ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਚੈਨਲ 'ਤੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਜੈਂਟਸ ਸਵੈਟਰ ਲਈ ਬਹੁਤ ਵਧੀਆ ਅਤੇ ਨਿਊ ਸਟਾਈਲਿਸ਼ ਡਿਜ਼ਾਈਨ ਲੈ ਕੇ ਆਏ ਹਾਂਗੇ। ਇਹ ਬਹੁਤ ਹੀ ਪਿਆਰਾ ਅਤੇ ਬਹੁਤ ਵਧੀਆ ਡਿਜ਼ਾਈਨ ਹੈਗਾ। ਇਹਨੂੰ ਤੁਸੀਂ ਬੇਬੀ ਬॉय ਸਵੈਟਰ ਵਿੱਚ ਵੀ ਪਾ ਸਕਦੇ ਹੋ, ਜੈਂਟਸ ਸਵੈਟਰ ਵਿੱਚ ਵੀ ਪਾ ਸਕਦੇ ਹੋ। ਬਹੁਤ ਵਧੀਆ ਡਿਜ਼ਾਈਨ ਹੈ ਜਿਹੜਾ ਇਹ ਬਣ ਕੇ ਆਉਂਦਾ ਹੈਗਾ। ਤੇ ਇਹਨੂੰ ਬਣਾਉਣਾ ਕਿੱਦਾਂ ਤੁਹਾਨੂੰ ਦੱਸਦੇ ਹਾਂ। ਇਹ ਆਪਾਂ ਨੇ ਡਿਜ਼ਾਈਨ ਹੈ ਜਿਹੜਾ ਇਹ 10 ਕੁੰਡਿਆਂ ਦੇ ਮਲਟੀਪਲ ਡਿਜ਼ਾਈਨ ਬਣਦਾ। ਦੇਖੋ, ਤੁਸੀਂ ਕਿੰਨੇ ਵੀ ਕੁੰਡੇ ਲੈ ਸਕਦੇ ਹੋ, 30 ਕੁੰਡੇ, 40 ਕੁੰਡੇ, 50, 60, ਤੇ ਦੋ ਕੁੰਡੇ ਆਪਾਂ ਐਕਸਟਰਾ ਲੈਣੇ ਨੇ, ਇੱਕ ਇਸ ਸਾਈਡ ਲਈ ਤੇ ਇੱਕ ਦੂਜੀ ਸਾਈਡ ਲਈ। ਠੀਕ ਹੈ ਜੀ, 10-10 ਕੁੰਡਿਆਂ ਦੇ ਇਹ ਮਲਟੀਪਲ ਜਿਹੜਾ ਡਿਜ਼ਾਈਨ ਬਣਦਾ। ਬਣਾਉਣਾ ਕਿੱਦਾਂ ਇਹਨੂੰ ਦੇਖੋ, ਸਭ ਤੋਂ ਪਹਿਲਾਂ ਆਪਾਂ ਸਿੱਧੀ ਸਾਈਡ, ਬਾਰਡਰ ਤੋਂ ਬਾਅਦ ਸਿੱਧੀ ਸਾਈਡ ਪਹਿਲੀ ਸਿਲਾਈ, ਇਹਦੇ ਵਿੱਚ ਆਪਾਂ ਨੇ ਪਹਿਲਾ ਕੁੰਡਾ ਐ ਸਟਿਚ ਇਸ ਤਰ੍ਹਾਂ ਉਤਾਰਨਾ, ਉਸ ਤੋਂ ਬਾਅਦ 'ਚ ਧਾਗਾ ਅੱਗੇ, ਪਹਿਲਾ ਕੁੰਡਾ ਉਲਟਾ, ਧਾਗਾ ਪਿੱਛੇ, ਦੂਜਾ ਕੁੰਡਾ ਸਿੱਧਾ। ਇਸੇ ਤਰ੍ਹਾਂ ਇਹ ਪੂਰੀ ਸਿਲਾਈ ਹੈ ਜਿਹੜੀ ਆਪਾਂ ਕੰਪਲੀਟ ਕਰਨੀ ਹੈ, ਇੱਕ ਉਲਟਾ ਇੱਕ ਸਿੱਧਾ ਕੁੰਡਾ ਬੁਣ ਕੇ। ਠੀਕ ਹੈ ਜੀ, ਇਹਨੂੰ ਇਸੇ ਤਰ੍ਹਾਂ ਆਪਾਂ ਪੂਰੀ ਸਿਲਾਈ ਨੂੰ ਕੰਪਲੀਟ ਕਰਾਂਗੇ। ਹਾਂਜੀ, ਹੁਣ ਆ ਗਏ ਆਪਾਂ ਉਲਟੀ ਸਾਈਡ ਤੇ ਦੂਜੀ ਸਿਲਾਈ ਆਪਣੀ। ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ ਆਪਾਂ ਉਲਟੀ ਸਿਲਾਈ 'ਚ। ਤੇ ਹੁਣ ਦੇਖੋ, ਪਹਿਲੇ ਦੋ ਕੁੰਡੇ ਆਪਾਂ ਉਲਟੇ ਬੁਣਾਂਗੇ, ਪਹਿਲੇ ਦੋ ਕੁੰਡੇ ਆਪਾਂ ਨੇ ਉਲਟੇ ਬੁਣਨੇ ਨੇ, ਫਿਰ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਉਲਟਾ। ਇਹ ਆਪਾਂ ਨੇ ਉਰੇ 6 ਕੁੰਡੇ ਬੁਣਨੇ ਨੇ। ਦੇਖੋ, 3, 4, 5 ਤੇ 6। ਠੀਕ ਹੈ ਜੀ, ਹੁਣ ਫੇਰ ਧਾਗਾ ਪਿੱਛੇ ਤੇ ਦੋ ਕੁੰਡੇ ਸਿੱਧੇ। ਦੇਖੋ, ਇਹ 10 ਕੁੰਡਿਆਂ ਤੇ ਆਪਾਂ ਨੇ ਡਿਜ਼ਾਈਨ ਬਣਾਉਣਾ ਹੈ। ਇਹਦੇ 'ਚ ਪਹਿਲਾ ਕੁੰਡਾ ਐਜ਼ it ਛੱਡ ਕੇ ਉਸ ਤੋਂ ਬਾਅਦ 'ਚ 10 ਕੁੰਡਿਆਂ 'ਤੇ ਆਪਣਾ ਡਿਜ਼ਾਈਨ ਬਣਦਾ। ਪਹਿਲੇ ਦੋ ਕੁੰਡੇ ਆਪਾਂ ਉਲਟੇ ਬੁਣਨੇ ਨੇ, ਫਿਰ ਆਪਾਂ ਇੱਕ ਕੁੰਡਾ ਸਿੱਧਾ, ਇੱਕ ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, 6 ਕੁੰਡੇ ਬੁਣਨੇ ਨੇ। ਫਿਰ ਉਸ ਤੋਂ ਬਾਅਦ 'ਚ ਦੋ ਕੁੰਡੇ ਆਪਾਂ ਨੇ ਸਿੱਧੇ ਬੁਣਨੇ ਨੇ। ਫਿਰ ਇਸੇ ਤਰ੍ਹਾਂ ਆਪਾਂ ਪੈਟਰਨ ਹੈ ਜਿਹੜਾ ਰਿਪੀਟ ਕਰਾਂਗੇ। ਧਾਗਾ ਅੱਗੇ, ਪਹਿਲੇ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਉਲਟਾ, ਫਿਰ ਧਾਗਾ ਅੱਗੇ। ਦੇਖੋ, ਦੋ ਕੁੰਡੇ ਉਲਟੇ, ਇਹ ਆਪਣੇ ਹੋ ਗਏ ਚਾਰ ਕੁੰਡੇ, ਸੌਰੀ, ਤਿੰਨ ਕੁੰਡੇ ਆਪਣੇ ਹੋ ਗਏ ਇਹ ਉਲਟਾ ਸਿੱਧਾ। ਆਪਾਂ ਨੇ 6 ਕੁੰਡੇ ਬੁਣਨੇ ਨੇ, 4, 5 ਤੇ 6। 6 ਕੁੰਡੇ ਆਪਣੇ ਇੱਕ ਉਲਟਾ ਇੱਕ ਸਿੱਧਾ ਹੋ ਗਏ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਲਾਸਟ ਆਪਣਾ ਧਾਗਾ, ਇਹਨੂੰ ਆਪਾਂ ਉਲਟਾ ਬੁਣ ਲਓ। ਹੁਣ ਆ ਗਏ ਜੀ ਆਪਾਂ ਤੀਜੀ ਸਿਲਾਈ ਸਿੱਧੀ ਸਾਈਡ। ਦੇਖੋ, ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰਾਂਗੇ, ਧਾਗਾ ਅੱਗੇ। ਹੁਣ ਆਪਾਂ ਪਹਿਲਾਂ ਦੋ ਕੁੰਡੇ ਆਪਣੇ ਉਲਟੇ ਨੇ ਇਹ, ਹੁਣ ਆਪਾਂ ਇੱਕ ਕੁੰਡਾ ਹੋਰ ਇਹਨਾਂ ਦੇ ਨਾਲ ਰਲਾਵਾਂਗੇ ਤਾਂ ਆਪਣੇ ਇੱਥੇ ਤਿੰਨ ਕੁੰਡੇ ਉਲਟੇ ਹੋ ਗਏ। ਫਿਰ ਧਾਗਾ ਪਿੱਛੇ। ਦੇਖੋ, ਜਿਹੜਾ ਹੁਣ ਕੁੰਡਾ ਇੱਥੇ ਉਲਟਾ ਹੈ, ਇਹ ਸਿੱਧਾ ਹੈ। ਆਪਾਂ ਨੇ ਕੀ ਕਰਨਾ ਹੁਣ? ਜਿਹੜਾ ਇਹ ਉਲਟਾ ਇਹਨੂੰ ਆਪਾਂ ਸਿੱਧਾ ਬੁਣਾਂਗੇ ਇੱਕ, ਤੇ ਜਿਹੜਾ ਉਲਟਾ ਸਿੱਧਾ ਇਹਨੂੰ ਆਪਾਂ ਉਲਟਾ ਬੁਣ ਲਾਂਗੇ। ਦੇਖੋ, ਹੁਣ ਆਪਣੇ ਸੈਂਟਰ ਦੇ ਵਿੱਚ ਚਾਰ ਕੁੰਡੇ ਆਉਣਗੇ ਇਹ, ਇੱਕ ਉਲਟਾ ਇੱਕ ਸਿੱਧਾ, ਕਿਉਂਕਿ ਇੱਕ ਇੱਕ ਕੁੰਡਾ ਆਪਾਂ ਸਾਈਡਾਂ ਤੇ ਲਾਉਂਦੇ ਜਾਵਾਂਗੇ। ਦੇਖੋ, ਇੱਥੇ ਆਪਣੇ ਦੋ ਕੁੰਡੇ ਸਿੱਧੇ ਨੇ, ਤੀਜਾ ਕੁੰਡਾ ਆਪਾਂ ਇੱਕ ਨਾਲ ਉਹਨਾਂ ਦੇ ਹੋਰ ਲਾਵਾਂਗੇ, ਤਿੰਨ ਕੁੰਡੇ ਆਪਣੇ ਸਿੱਧੇ ਹੋ ਗਏ। ਠੀਕ ਹੈ ਜੀ। ਦੇਖੋ, ਪਹਿਲਾਂ ਆਪਣੇ ਕੋਲ ਦੋ ਕੁੰਡੇ ਉਲਟੇ ਸੀ, ਹੁਣ ਆਪਾਂ ਨੇ ਇੱਕ ਕੁੰਡਾ ਹੋਰ ਲਾਇਆ, ਤਿੰਨ ਹੋ ਗਏ। ਸੈਂਟਰ 'ਚ ਆਪਣੇ ਕੋਲ 6 ਕੁੰਡੇ ਸੀ, ਇੱਕ ਉਲਟਾ ਇੱਕ ਸਿੱਧਾ, ਇੱਥੇ ਆਪਣੇ ਕੋਲ ਚਾਰ ਕੁੰਡੇ ਰਹਿ ਗਏ। ਇੱਕ ਕੁੰਡਾ ਆਪਾਂ ਸਿੱਧੇ ਕੁੰਡਿਆਂ ਨਾਲ ਇਸ ਸਾਈਡ ਰਲਾਵਾਂਗੇ। ਇਹ 10 ਕੁੰਡਿਆਂ ਦਾ ਪੈਟਰਨ ਹੈ, ਇਹੀ ਆਪਾਂ ਅੱਗੇ ਰਿਪੀਟ ਕਰਨਾ ਹੈ। ਹੁਣ ਆ ਗਏ ਜੀ ਆਪਾਂ ਚੌਥੀ ਸਿਲਾਈ ਹੈ ਉਲਟੀ ਸਾਈਡ। ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰਾਂਗੇ। ਹੁਣ ਆਪਣੇ ਕੋਲ ਇਹ ਤਿੰਨ ਕੁੰਡੇ ਉਲਟੇ ਨੇਗੇ। ਦੇਖੋ, 1, 2 ਤੇ 3, ਤਿੰਨ ਕੁੰਡੇ ਉਲਟੇ ਨੇ। ਇੱਕ ਕੁੰਡਾ ਆਪਾਂ ਹੋਰ ਇਹਨਾਂ ਨਾਲ ਰਲਾਵਾਂਗੇ ਤੇ ਫਿਰ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਉਲਟਾ। ਹੁਣ ਆਪਣੇ ਕੋਲ ਪਹਿਲਾਂ ਆਪਣੇ ਕੋਲ 4 ਸੀ ਇਹ ਪਿਛਲੀ ਸਿਲਾਈ ਵਿੱਚ, ਹੁਣ ਆਪਣੇ ਕੋਲ ਦੋ ਕੁੰਡੇ ਰਹਿ ਗਏ, ਇੱਕ ਉਲਟਾ ਇੱਕ ਸਿੱਧਾ। ਧਾਗਾ ਪਿੱਛੇ, ਇੱਧਰ ਦੇਖੋ, ਤਿੰਨ ਕੁੰਡੇ ਆਪਣੇ ਸਿੱਧੇ ਨੇਗੇ, ਤਾਂ ਆਪਾਂ ਇੱਕ ਕੁੰਡਾ ਇੱਧਰ ਹੋਰ ਐਡ ਕਰਾਂਗੇ ਤਾਂ ਆਪਣੇ ਕੋਲ ਚਾਰ ਕੁੰਡੇ ਸਿੱਧੇ।
ਠੀਕ ਹੈ ਜੀ। ਇਹ ਸਿਲਾਈ ਵਿੱਚ ਆਪਣੇ ਕੋਲ ਦੇਖੋ 4 ਕੁੰਡੇ ਉਲਟੇ ਹੋ ਗਏ, 2 ਸੈਂਟਰ ਦੇ ਵਿੱਚ ਇੱਕ ਉਲਟਾ ਇੱਕ ਸਿੱਧਾ ਹੋ ਗਿਆ ਤੇ 4 ਕੁੰਡੇ ਆਪਣੇ ਕੋਲ ਸਿੱਧੇ ਹੋ ਗਏ। 10 ਕੁੰਡਿਆਂ ਤੇ ਇਹੀ ਆਪਣਾ ਡਿਜ਼ਾਈਨ ਹੈ। ਅੱਗੇ ਫੇਰ ਆਪਾਂ ਇਹੀ ਬਣਾਉਣਾ। ਦੇਖੋ ਧਾਗਾ ਅੱਗੇ, 1, 2 ਤੇ 3, ਤਿੰਨ ਆਪਣੇ ਕੋਲ ਉਲਟੇ ਕੁੰਡੇ ਨੇ, ਇੱਕ ਕੁੰਡਾ ਆਪਾਂ ਹੋਰ ਐਡ ਕਰਾਂਗੇ, 4 ਕੁੰਡੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ। ਹੁਣ ਇਹ 4 ਕੁੰਡੇ ਆਪਾਂ ਸਿੱਧੇ ਬੁਣ ਲਾਂਗੇ, ਲਾਸਟ ਵਾਲਾ ਕੁੰਡਾ ਇਸ ਉਲਟਾ ਬੁਣਾਂਗੇ, 3 ਤੇ 4। ਠੀਕ ਹੈ ਜੀ, ਲਾਸਟ ਵਾਲਾ ਕੁੰਡਾ ਆਪਣਾ ਉਲਟਾ ਹੋਊਗਾ। ਹੁਣ ਆ ਗਏ ਆਪਾਂ ਪੰਜਵੀਂ ਸਿਲਾਈ ਸਿੱਧੀ ਸਾਈਡ। ਇਹਦੇ ਵਿੱਚ ਦੇਖੋ ਆਪਾਂ ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ, ਧਾਗਾ ਅੱਗੇ। ਹੁਣ ਆਪਣੇ ਕੋਲ 4 ਕੁੰਡੇ ਉਲਟੇ ਨੇ ਤੇ ਜਿਹੜੇ 2 ਸੈਂਟਰ 'ਚ ਇੱਕ ਉਲਟਾ ਇੱਕ ਸਿੱਧਾ ਸੀ, ਉਹ ਵੀ ਆਪਾਂ ਕੁੰਡੇ ਇਹਨਾਂ ਦੇ ਨਾਲ ਰਲਾ ਲਾਂਗੇ, ਇੱਕ ਕੁੰਡਾ ਇਸ ਸਾਈਡ ਤੇ ਇੱਕ ਕੁੰਡਾ ਇਸ ਸਾਈਡ। ਦੇਖੋ 1, 2, 3, 4 ਤੇ 5। ਠੀਕ ਹੈ ਜੀ, ਧਾਗਾ ਪਿੱਛੇ, 5 ਕੁੰਡੇ ਸਿੱਧੇ। ਇਹ ਪੂਰੀ ਸਿਲਾਈ ਪੰਜਵੀਂ ਸਿਲਾਈ ਹੈ ਜਿਹੜੀ, ਇਹ ਇਸੇ ਤਰ੍ਹਾਂ ਪਊਗੀ, 5 ਉਲਟੇ 5 ਸਿੱਧੇ, 5 ਉਲਟੇ 5 ਸਿੱਧੇ। ਹਾਂਜੀ, ਦੇਖੋ ਹੁਣ ਆ ਗਏ ਆਪਾਂ ਛੇਵੀਂ ਸਿਲਾਈ, ਉਲਟੀ ਸਾਈਡ ਆ ਇਹ। ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰਾਂਗੇ, ਇਹ ਸਿਲਾਈ ਵੀ ਆਪਾਂ ਉਸੇ ਤਰ੍ਹਾਂ ਰਿਪੀਟ ਕਰਾਂਗੇ, 5 ਉਲਟੇ 5 ਸਿੱਧੇ। ਜਿਹੜੇ ਕੁੰਡੇ ਉਲਟੇ ਦਿਖ ਰਹੇ ਨੇ ਆਪਾਂ ਉਹ 5 ਕੁੰਡੇ ਉਲਟੇ ਬੁਣਾਂਗੇ, 2, 3, 4, 5। ਇਹ ਸਿਲਾਈ ਵੀ ਆਪਾਂ ਇਸੇ ਤਰ੍ਹਾਂ ਬੁਣ ਕੇ ਕੰਪਲੀਟ ਕਰ ਲਾਂਗੇ, 5 ਉਲਟੇ 5 ਸਿੱਧੇ। ਆਪਣੇ 5 ਕੁੰਡੇ ਸਿੱਧੇ ਨੇ, ਸਿੱਧੇ ਬੁਣ ਲਾਂਗੇ, 5 ਉਲਟੇ ਨੇ, ਉਲਟੇ ਬੁਣ ਲਾਂਗੇ। ਇਹ ਪੂਰੀ ਸਿਲਾਈ ਇਸੇ ਤਰ੍ਹਾਂ ਆਪਣੀ ਕੰਪਲੀਟ ਹੋਊਗੀ। ਹਾਂਜੀ, ਹੁਣ ਆ ਗਏ ਆਪਾਂ ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ। ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰਾਂਗੇ, ਉਸ ਤੋਂ ਬਾਅਦ 'ਚ ਆਪਾਂ ਧਾਗਾ ਪਿੱਛੇ ਹੀ ਰਹੂਗਾ, ਪਹਿਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ। ਠੀਕ ਹੈ ਜੀ, ਤੇ ਹੁਣ 4 ਕੁੰਡੇ ਆਪਣੇ ਉਲਟੇ ਨੇ, ਇਹ ਉਲਟੇ ਬੁਣ ਲਾਂਗੇ, 3 ਤੇ 4। 4 ਕੁੰਡੇ ਉਲਟੇ ਬੁਣਨ ਤੋਂ ਬਾਅਦ 'ਚ ਧਾਗਾ ਪਿੱਛੇ। ਹੁਣ ਦੇਖੋ ਆਪਣੇ ਕੋਲ ਇਹ 5 ਕੁੰਡੇ ਸਿੱਧੇ ਨੇ, ਇਹਦੇ 'ਚੋਂ ਆਪਾਂ ਪਹਿਲੇ 4 ਕੁੰਡੇ ਸਿੱਧੇ ਬੁਣ ਲਾਂਗੇ, 1, 2, 3 ਤੇ 4, ਤੇ ਲਾਸਟ ਵਾਲਾ ਪੰਜਵਾਂ ਕੁੰਡਾ ਇਹਨੂੰ ਆਪਾਂ ਉਲਟਾ ਬੁਣ ਲਾਂਗੇ ਤੇ ਫਿਰ ਧਾਗਾ ਅੱਗੇ ਪਿੱਛੇ। ਤੇ ਹੁਣ ਆਪਣੇ ਇਹ 5 ਕੁੰਡੇ ਉਲਟੇ ਨੇ, ਇਹਦੇ ਚੋਂ ਪਹਿਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ, ਫਿਰ 4 ਕੁੰਡੇ ਆਪਣੇ ਉਲਟੇ ਬੁਣੇ ਜਾਣਗੇ।
2, 3 ਤੇ 4, ਧਾਗਾ ਪਿੱਛੇ। ਹੁਣ ਪਹਿਲੇ 4 ਕੁੰਡੇ ਆਪਾਂ ਸਿੱਧੇ ਬੁਣਾਂਗੇ, 1, 2, 3 ਤੇ 4, ਤੇ ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬੁਣਾਂਗੇ ਪੰਜਵਾਂ, ਤੇ ਹੁਣ ਇਹ ਲਾਸਟ ਵਾਲੇ ਨੂੰ ਆਪਾਂ ਸਿੱਧਾ ਬੁਣ ਲਾਂਗੇ। ਹਾਂਜੀ, ਦੇਖੋ ਹੁਣ ਇਹ ਆ ਗਈ ਆਪਣੀ 8ਵੀਂ ਸਿਲਾਈ ਉਲਟੀ ਸਾਈਡ ਤੋਂ। ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ। ਦੇਖੋ ਉਸ ਤੋਂ ਬਾਅਦ 'ਚ ਇਹ ਕੁੰਡਾ ਆਪਾਂ ਨੂੰ ਸਿੱਧਾ ਦਿਖਾਈ ਦੇ ਰਿਹਾ ਤੇ ਬਾਕੀ ਦੇ ਆਪਣੇ 4 ਕੁੰਡੇ ਉਲਟੇ ਨੇਗੇ। ਪਹਿਲਾ ਕੁੰਡਾ ਸਿੱਧਾ, ਇਹਨੂੰ ਆਪਾਂ ਉਲਟਾ ਬੁਣਾਂਗੇ। ਧਾਗਾ ਅੱਗੇ ਕਰਕੇ ਪਹਿਲਾ ਕੁੰਡਾ ਉਲਟਾ, ਧਾਗਾ ਪਿੱਛੇ, ਫਿਰ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਧਾਗਾ ਅੱਗੇ, ਆਪਣੇ ਇਹ 3 ਕੁੰਡੇ ਆਪਾਂ ਉਲਟੇ ਬੁਣ ਲਾਂਗੇ। ਦੇਖੋ ਹੁਣ ਕਰਨਾ ਕੀ ਹੈ, ਇੱਥੇ ਆਪਣਾ ਡਿਜ਼ਾਈਨ ਹੈ ਜਿਹੜਾ ਇਹ ਸਟਾਰਟ ਹੋ ਗਿਆ, ਜਿਹੜਾ ਇੱਕ ਕੁੰਡਾ ਉਲਟਾ ਇੱਕ ਸਿੱਧਾ ਇੱਥੇ ਡਿਜ਼ਾਈਨ ਵਿੱਚ ਬਣਿਆ ਹੋਇਆ। ਇਹ ਡਿਜ਼ਾਈਨ ਆਪਣਾ ਇੱਥੇ ਸਟਾਰਟ ਹੁੰਦਾ, ਸਿੱਧੇ ਤੇ ਉਲਟੇ ਤੋਂ ਬਾਅਦ 'ਚ ਇਹ ਡਿਜ਼ਾਈਨ ਆਪਣਾ ਸਟਾਰਟ ਹੁੰਦਾ। ਇਹਦੇ ਲਈ ਆਪਾਂ ਨੂੰ ਇਹ ਇਸ ਤਰ੍ਹਾਂ ਬੁਣਨਾ। ਹੁਣ ਧਾਗਾ ਪਿੱਛੇ, ਆਪਣੇ ਇਹ 3 ਕੁੰਡੇ ਸਿੱਧੇ, 1, 2 ਤੇ 3, 3 ਕੁੰਡੇ ਆਪਣੇ ਸਿੱਧੇ। ਉਸ ਤੋਂ ਬਾਅਦ 'ਚ ਧਾਗਾ ਅੱਗੇ, ਚੌਥਾ ਕੁੰਡਾ ਆਪਾਂ ਉਲਟਾ ਬੁਣਨਾ, ਧਾਗਾ ਪਿੱਛੇ। ਹੁਣੇ ਪਹਿਲਾਂ ਆਪਾਂ ਉਲਟਾ ਬੁਣਿਆ ਸੀ, ਇਹਨੂੰ ਆਪਾਂ ਸਿੱਧਾ ਬੁਣ ਲਾਂਗੇ। ਠੀਕ ਹੈ ਜੀ। ਇਹ 10 ਕੁੰਡਿਆਂ ਤੇ ਆਪਣਾ ਡਿਜ਼ਾਈਨ ਹੈ। ਦੇਖੋ ਪਹਿਲਾ ਕੁੰਡਾ ਉਤਾਰ ਕੇ ਉਸ ਤੋਂ ਬਾਅਦ 'ਚ 10 ਕੁੰਡਿਆਂ ਦੇ ਵਿੱਚੋਂ ਪਹਿਲਾ ਕੁੰਡਾ ਆਪਾਂ ਉਲਟਾ, ਦੂਜਾ ਸਿੱਧਾ, ਫਿਰ ਆਪਣੇ 3 ਕੁੰਡੇ ਆਪਾਂ ਉਲਟੇ, ਫਿਰ 3 ਕੁੰਡੇ ਸਿੱਧੇ, ਫਿਰ ਇੱਕ ਉਲਟਾ ਇੱਕ ਸਿੱਧਾ। ਇਹ ਆਪਣਾ ਡਿਜ਼ਾਈਨ ਹੈ, ਇਹੀ ਆਪਾਂ ਅੱਗੇ ਰੱਖਣਾ। ਦੇਖੋ ਅੱਗੇ ਫੇਰ ਧਾਗਾ ਅੱਗੇ, ਪਹਿਲਾ ਕੁੰਡਾ ਆਪਾਂ ਉਲਟਾ, ਉਸ ਤੋਂ ਬਾਅਦ ਧਾਗਾ ਪਿੱਛੇ, ਇੱਕ ਕੁੰਡਾ ਆਪਣਾ ਸਿੱਧਾ, ਫਿਰ ਧਾਗਾ ਅੱਗੇ। ਹੁਣ ਆਪਣੇ ਇਹ 3 ਕੁੰਡੇ ਉਲਟੇ ਆਉਣਗੇ ਤੇ ਫਿਰ ਧਾਗਾ ਪਿੱਛੇ ਕਰਕੇ ਆਪਣੇ 3 ਕੁੰਡੇ ਪਹਿਲੇ ਸਿੱਧੇ ਆਉਣਗੇ। ਠੀਕ ਹੈ ਜੀ। ਇਹ ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਫਿਰ ਧਾਗਾ ਅੱਗੇ ਕਰਕੇ ਚੌਥਾ ਕੁੰਡਾ ਇਹਨੂੰ ਆਪਾਂ ਉਲਟਾ ਬੁਣ ਲਾਂਗੇ, ਧਾਗਾ ਪਿੱਛੇ ਕਰਕੇ ਜਿਹੜਾ ਕੁੰਡਾ ਆਪਾਂ ਪਹਿਲਾਂ ਉਲਟਾ ਬੁਣਿਆ ਸੀ ਉਹਨੂੰ ਆਪਾਂ ਸਿੱਧਾ ਬੁਣ ਲਾਂਗੇ ਤੇ ਇਹ ਲਾਸਟ ਕੁੰਡਾ ਇਹਨੂੰ ਆਪਾਂ ਦੇਖੋ ਲਾਸਟ ਇਹਨੂੰ ਆਪਾਂ ਉਲਟਾ ਬੁਣ ਲਾਂਗੇ।
ਠੀਕ ਹੈ ਜੀ। ਹਾਂਜੀ, ਤੇ ਹੁਣ ਆ ਗਿਆ ਆਪਾਂ ਨੌਵੀਂ ਸਿਲਾਈ ਸਿੱਧੀ ਸਾਈਡ ਤੋਂ। ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰ ਲਾਂਗੇ, ਉਸ ਤੋਂ ਬਾਅਦ 'ਚ ਧਾਗਾ ਆਪਣਾ ਪਿੱਛੇ ਹੀ ਰਹੂਗਾ। ਜਿਹੜਾ ਇਹ ਪਹਿਲਾ ਕੁੰਡਾ, ਇਹ ਪਹਿਲਾਂ ਉਲਟਾ ਹੈਗਾ, ਦੇਖੋ ਇਹਨੂੰ ਆਪਾਂ ਸਿੱਧਾ ਬੁਣ ਲਾਂਗੇ। ਫਿਰ ਆਪਣਾ ਇਹ ਕੁੰਡਾ ਸਿੱਧਾ, ਇਹਨੂੰ ਆਪਾਂ ਉਲਟਾ ਬੁਣ ਲਾਂਗੇ ਤੇ ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਣੇ ਕੋਲ ਦੋ ਕੁੰਡੇ ਨੇ ਇੱਥੇ ਉਲਟੇ ਰਹਿ ਗਏ ਨੇ, ਇਹਨਾਂ ਨੂੰ ਦੋ ਨੂੰ ਉਲਟਾ ਬੁਣ ਲਾਂਗੇ, ਧਾਗਾ ਪਿੱਛੇ। ਹੁਣ ਇੱਥੇ ਆਪਣੇ ਕੋਲ ਤਿੰਨ ਕੁੰਡੇ ਸਿੱਧੇ ਨੇ, ਇਹਨਾਂ ਚੋਂ ਆਪਾਂ ਪਹਿਲੇ ਦੋ ਕੁੰਡੇ ਸਿੱਧੇ ਬੁਣਾਂਗੇ ਤੇ ਧਾਗਾ ਅੱਗੇ ਕਰਕੇ ਕੁੰਡਾ ਆਪਾਂ ਉਲਟਾ, ਤੇ ਜਿਹੜਾ ਉਲਟਾ ਹੈ ਉਹਨੂੰ ਆਪਾਂ ਸਿੱਧਾ, ਤੇ ਜਿਹੜਾ ਸਿੱਧਾ ਉਹਨੂੰ ਆਪਾਂ ਉਲਟਾ ਬੁਣ ਲਾਂਗੇ। ਦੇਖੋ, ਫਿਰ ਆਪਾਂ ਧਾਗਾ ਅੱਗੇ ਕਰਕੇ ਉਲਟਾ ਬੁਣ ਲਾਂਗੇ। ਤੇ ਹੁਣ ਆਪਣੇ ਕੋਲ ਇਹ ਤਿੰਨ ਕੁੰਡੇ ਆ ਗਏ ਸਿੱਧੇ ਡਿਜ਼ਾਈਨ ਦੇ, ਇਹਦੇ 'ਚ ਇੱਕ ਕੁੰਡਾ ਆਪਾਂ ਹੋਰ ਸਿੱਧਾ ਬੁਣ ਲਾਂਗੇ, ਦੋ ਕੁੰਡੇ ਆਪਣੇ ਉਲਟੇ ਬੁਣੇ ਜਾਣਗੇ। ਤੇ ਹੁਣ ਆਪਣੇ ਕੋਲ ਇਹ ਤਿੰਨ ਕੁੰਡੇ ਸਿੱਧੇ ਨੇ, ਇਹਦੇ ਵਿੱਚੋਂ ਪਹਿਲੇ ਦੋ ਕੁੰਡੇ ਆਪਾਂ ਸਿੱਧੇ ਤੇ ਤੀਜੇ ਕੁੰਡੇ ਨੂੰ ਫੇਰ ਆਪਾਂ ਦੂਜੇ ਪਾਸੇ ਡਿਜ਼ਾਈਨ 'ਚ ਰਲਾ ਲਾਂਗੇ। ਠੀਕ ਹੈ ਜੀ। ਦੇਖੋ, ਇਹ ਪੈਟਰਨ ਸਮਝਣ ਦੀ ਦੇਰ ਹੈ, ਜਦੋਂ ਸਮਝ ਗਏ ਤਾਂ ਇਹ ਬਹੁਤ ਸੌਖਾ ਲੱਗਦਾ। ਆਪਾਂ ਹੁਣ ਇੱਥੋਂ ਡਿਜ਼ਾਈਨ ਹੈ ਜਿਹੜਾ ਇਹ ਦੋਨੀ ਸਾਈਡ ਤੋਂ ਇਸ ਤਰ੍ਹਾਂ ਜਾ ਰਿਹਾ ਉੱਪਰ ਨੂੰ। ਠੀਕ ਹੈ, ਇੱਕ ਇੱਕ ਕੁੰਡਾ ਆਪਾਂ ਰਲਾਉਂਦੇ ਜਾਣਾ, ਧਾਗਾ ਅੱਗੇ ਇੱਕ ਕੁੰਡਾ ਉਲਟਾ ਬੁਣਾਂਗੇ, ਧਾਗਾ ਪਿੱਛੇ ਇੱਕ ਸਿੱਧਾ ਇੱਕ ਉਲਟਾ, ਇਸੇ ਤਰ੍ਹਾਂ ਇਹ ਜਿਹੜਾ ਪੈਟਰਨ ਆਪਾਂ ਰਿਪੀਟ ਕਰਾਂਗੇ। ਲਾਸਟ ਇਹਨੂੰ ਆਪਾਂ ਸਿੱਧਾ ਬੁਣ ਲਾਂਗੇ। ਹੁਣ ਆ ਗਏ ਜੀ ਆਪਾਂ 10ਵੀਂ ਸਿਲਾਈ ਉਲਟੀ ਸਾਈਡ ਤੋਂ। ਤੇ ਦੇਖੋ, ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ, ਉਸ ਤੋਂ ਬਾਅਦ 'ਚ ਇਹ ਆਪਣੇ ਕੋਲ ਸਿੱਧਾ ਦਿਖਾਈ ਦੇ ਰਿਹਾ, ਇਹਨੂੰ ਆਪਾਂ ਉਲਟਾ ਬੁਣ ਲਾਂਗੇ। ਜਿਹੜਾ ਕੁੰਡਾ ਸਿੱਧਾ ਦਿਖਾਈ ਦੇ ਰਿਹਾ ਇਹਨੂੰ ਆਪਾਂ ਉਲਟਾ ਬੁਣ ਲਾਂਗੇ ਤੇ ਧਾਗਾ ਪਿੱਛੇ, ਉਲਟੇ ਨੂੰ ਸਿੱਧਾ, ਫਿਰ ਧਾਗਾ ਅੱਗੇ, ਸਿੱਧੇ ਨੂੰ ਉਲਟਾ, ਧਾਗਾ ਪਿੱਛੇ। ਹੁਣ ਆਪਣੇ ਕੋਲ ਦੋ ਕੁੰਡੇ ਉਲਟੇ ਨੇ, ਇਹਦੇ ਚੋਂ ਇੱਕ ਕੁੰਡਾ ਆਪਾਂ ਸਿੱਧਾ, ਧਾਗਾ ਅੱਗੇ ਇੱਕ ਉਲਟਾ, ਧਾਗਾ ਪਿੱਛੇ ਇੱਕ ਸਿੱਧਾ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਇਹ ਕੰਪਲੀਟ ਕਰਨੀ ਆ, ਇੱਕ ਉਲਟਾ ਇੱਕ ਸਿੱਧੇ ਨਾਲ। ਠੀਕ ਹੈ ਜੀ, 10ਵੀਂ ਸਿਲਾਈ ਹੈ ਉਲਟੀ ਸਾਈਡ ਤੋਂ। ਹਾਂਜੀ, ਹੁਣ ਆ ਗਏ ਆਪਾਂ 11ਵੀਂ ਸਿਲਾਈ ਸਿੱਧੀ ਸਾਈਡ ਤੋਂ। ਇਹਨੂੰ ਵੀ ਆਪਾਂ ਇਸੇ ਤਰ੍ਹਾਂ ਬੁਣਾਂਗੇ। ਦੇਖੋ, ਪਹਿਲਾ ਕੁੰਡਾ ਉਤਾਰ ਲਾਂਗੇ, ਧਾਗਾ ਪਿੱਛੇ ਰਹੂਗਾ, ਜਿਹੜਾ ਉਲਟਾ ਉਹਨੂੰ ਸਿੱਧਾ, ਜਿਹੜਾ ਸਿੱਧਾ ਉਹਨੂੰ ਉਲਟਾ। ਇਸੇ ਤਰ੍ਹਾਂ ਇਹ ਸਿਲਾਈ ਹੈ ਜਿਹੜੀ 11ਵੀਂ, ਇਹਨੂੰ ਵੀ ਆਪਾਂ ਕੰਪਲੀਟ ਕਰ ਲਾਂਗੇ, ਇੱਕ ਉਲਟਾ ਇੱਕ ਸਿੱਧਾ ਬੁਣਦੇ ਹੋਏ। ਹਾਂਜੀ, ਹੁਣ ਆ ਗਏ ਆਪਾਂ 12ਵੀਂ ਸਿਲਾਈ ਸਿੱਧੀ ਸਾਈਡ ਤੋਂ ਤੇ ਪਹਿਲਾ ਕੁੰਡਾ, ਸੌਰੀ ਉਲਟੀ ਸਾਈਡ ਤੋਂ, 12ਵੀਂ ਸਿਲਾਈ ਹੈ, ਉਲਟੀ ਸਾਈਡ ਹੈ ਤੇ ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ। ਉਸ ਤੋਂ ਬਾਅਦ 'ਚ ਦੇਖੋ ਜਿਹੜਾ ਉਲਟਾ ਉਹਨੂੰ ਆਪਾਂ ਸਿੱਧਾ, ਪਹਿਲੇ ਤਿੰਨ ਕੁੰਡੇ ਆਪਾਂ ਉਲਟੇ ਸਿੱਧੇ ਬੁਣਾਂਗੇ, 2 ਤੇ 3, ਪਹਿਲੇ ਤਿੰਨ ਕੁੰਡੇ ਆਪਾਂ ਉਲਟੇ ਬੁਣਾਂਗੇ। ਹੁਣ ਦੇਖੋ ਡਿਜ਼ਾਈਨ ਦੇ ਵਿੱਚ ਇਹ ਪਹਿਲਾਂ ਇਸ ਸਾਈਡ ਸਿੱਧੀ ਸੀ ਡਿਜ਼ਾਈਨ, ਇਸ ਸਾਈਡ ਪੰਜ ਕੁੰਡੇ ਉਲਟੇ ਆਉਂਦੇ ਤੇ ਇੱਧਰ ਪੰਜ ਕੁੰਡੇ ਸਿੱਧੇ ਆਉਂਦੇ ਤੇ। ਹੁਣ ਆਪਣੇ ਡਿਜ਼ਾਈਨ ਇੱਥੇ ਬਦਲਣਾ। ਹੁਣ ਇੱਥੇ ਆਪਣੇ ਪੰਜ ਕੁੰਡੇ ਉਲਟੇ ਸਿੱਧਿਆਂ ਦੇ ਉੱਪਰ ਇੱਧਰ ਆਉਣਗੇ ਤੇ ਸਿੱਧੇ ਇਸ ਸਾਈਡ ਆਉਣਗੇ। ਤਾਂ ਪਹਿਲੇ ਤਿੰਨ ਕੁੰਡੇ ਆਪਾਂ ਨੇ ਇੱਕ ਉਲਟਾ ਇੱਕ ਸਿੱਧਾ ਬੁਣ ਲਏ ਨੇ। ਉਸ ਤੋਂ ਬਾਅਦ 'ਚ ਆਪਣੇ ਇਹ ਦੋ ਕੁੰਡੇ ਆਪਾਂ ਨੇ ਸਿੱਧੇ ਬੁਣਨੇ ਨੇ, 1 ਤੇ 2 ਸਿੱਧੇ, ਧਾਗਾ ਅੱਗੇ। ਹੁਣ ਇੱਧਰੋਂ ਪੰਜ ਕੁੰਡੇ ਨੇ ਤਾਂ ਇਹ ਪਹਿਲੇ ਦੋ ਕੁੰਡੇ ਆਪਾਂ ਉਲਟੇ ਬੁਣ ਲਾਂਗੇ। ਉਸ ਤੋਂ ਬਾਅਦ 'ਚ ਇਹ ਤਿੰਨ ਕੁੰਡੇ ਆਪਾਂ ਇੱਕ ਸਿੱਧਾ ਇੱਕ ਉਲਟਾ ਇੱਕ ਸਿੱਧਾ ਬੁਣ ਲਾਂਗੇ। ਇਹ ਸਿਲਾਈ ਹੈ ਜਿਹੜੀ ਇਸੇ ਤਰ੍ਹਾਂ ਆਪਾਂ ਨੇ ਪੂਰੀ ਕਰਨੀ ਹੈ। ਦੇਖੋ ਸਟਾਰਟਿੰਗ 'ਚ ਪਹਿਲਾ ਕੁੰਡਾ ਐ ਸਟਿਚ ਉਤਾਰ ਕੇ ਉਸ ਤੋਂ ਬਾਅਦ 'ਚ ਪਹਿਲੇ ਤਿੰਨ ਕੁੰਡੇ ਆਪਾਂ ਜਿਹੜਾ ਸਿੱਧਾ ਸੀ ਉਹਨੂੰ ਉਲਟਾ ਬੁਣ ਲਿਆ, ਜਿਹੜਾ ਉਲਟਾ ਸੀ ਉਹਨੂੰ ਸਿੱਧਾ ਬੁਣ ਲਿਆ, ਤਿੰਨ ਕੁੰਡੇ ਬੁਣਨੇ ਨੇ। ਉਸ ਤੋਂ ਬਾਅਦ 'ਚ ਦੋ ਕੁੰਡੇ ਆਪਾਂ ਸਿੱਧੇ ਬੁਣਨੇ ਨੇ, ਫਿਰ ਦੋ ਕੁੰਡੇ ਉਲਟੇ ਤੇ ਫਿਰ ਤਿੰਨ ਕੁੰਡੇ ਇੱਕ ਉਲਟਾ ਇੱਕ ਸਿੱਧਾ ਬੁਣਨਾ। ਇਹਨੂੰ ਇਸੇ ਤਰ੍ਹਾਂ ਆਪਾਂ ਕੰਪਲੀਟ ਕਰਾਂਗੇ। ਹਾਂਜੀ, ਹੁਣ ਆ ਗਏ ਆਪਾਂ 13ਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰ ਲਾਂਗੇ, ਧਾਗਾ ਪਿੱਛੇ ਹੀ ਰਹੂ, ਉਲਟੇ ਨੂੰ ਸਿੱਧਾ ਤੇ ਸਿੱਧੇ ਨੂੰ ਉਲਟਾ ਬੁਣ ਲਾਂਗੇ। ਦੇਖੋ ਪਹਿਲਾਂ ਹੁਣ ਆਪਣੇ ਇੱਥੇ ਦੋ ਕੁੰਡੇ ਸਿੱਧੇ ਨੇ, ਹੁਣ ਇੱਕ ਕੁੰਡਾ ਆਪਾਂ ਹੋਰ ਇਹਨਾਂ ਕੁੰਡਿਆਂ ਦੇ ਨਾਲ ਐਡ ਕਰਾਂਗੇ ਤਾਂ ਤਿੰਨ ਕੁੰਡੇ ਆਪਣੇ ਇੱਥੇ ਸਿੱਧੇ, ਧਾਗਾ ਅੱਗੇ। ਪਹਿਲਾਂ ਦੋ ਕੁੰਡੇ ਉਲਟੇ ਬੁਣੇ ਹੋਏ ਨੇ, ਇੱਕ ਕੁੰਡਾ ਆਪਾਂ ਹੋਰ ਬੁਣਾਂਗੇ ਤਾਂ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਇਹ ਦੋਨੇ ਕੁੰਡੇ ਇੱਕ ਉਲਟਾ ਇੱਕ ਸਿੱਧਾ ਬੁਣ ਲਾਂਗੇ। ਇਹੀ 10 ਕੁੰਡਿਆਂ ਤੇ ਆਪਣਾ ਡਿਜ਼ਾਈਨ ਹੈਗਾ, ਦੇਖੋ। ਠੀਕ ਹੈ ਜੀ। ਫਿਰ ਦੇਖੋ ਧਾਗਾ ਪਿੱਛੇ ਕਰਾਂਗੇ ਆਪਾਂ, ਜਿਹੜਾ ਸਿੱਧਾ ਉਲਟਾ ਉਹਨੂੰ ਸਿੱਧਾ ਬੁਣਾਂਗੇ ਤੇ ਜਿਹੜਾ ਸਿੱਧਾ ਉਹਨੂੰ ਉਲਟਾ ਬੁਣਾਂਗੇ। ਧਾਗਾ ਪਿੱਛੇ ਰਹੂਗਾ। ਪਹਿਲਾਂ ਆਪਾਂ ਦੋ ਕੁੰਡੇ ਸਿੱਧੇ ਬੁਣੇ ਸੀ, ਹੁਣ ਇੱਕ ਹੋਰ ਐਡ ਕਰਾਂਗੇ ਤਾਂ ਆਪਣੇ ਇੱਥੇ ਤਿੰਨ ਕੁੰਡੇ ਹੋ ਗਏ।
ਤੇ ਧਾਗਾ ਅੱਗੇ ਕਰਕੇ ਦੋ ਕੁੰਡੇ ਪਹਿਲਾਂ ਆਪਾਂ ਉਲਟੇ ਬੁਣੇ ਸੀ, ਇੱਕ ਕੁੰਡਾ ਹੋਰ ਐਡ ਕਰਾਂਗੇ। ਹੁਣ ਇਹ ਦੋ ਕੁੰਡੇ ਲਾਸਟ ਵਾਲੇ ਨੇ, ਇਹਨਾਂ ਨੂੰ ਆਪਾਂ ਉਲਟੇ ਨੂੰ ਸਿੱਧਾ ਤੇ ਸਿੱਧੇ ਨੂੰ ਉਲਟਾ ਬੁਣ ਲਾਂਗੇ ਤੇ ਲਾਸਟ ਵਾਲਾ ਕੁੰਡਾ ਆਪਣਾ ਸਿੱਧਾ ਹੀ ਆਊਗਾ। ਹੁਣ ਆ ਗਏ ਆਪਾਂ 14ਵੀਂ ਸਿਲਾਈ ਆਪਣੀ ਉਲਟੀ ਸਾਈਡ ਹੈ। ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰ ਲਾਂਗੇ। ਹੁਣ ਇਹ ਸਿੱਧਾ ਕੁੰਡਾ, ਇਹਨੂੰ ਆਪਾਂ ਉਲਟਾ ਬੁਣ ਲਾਂਗੇ ਤੇ ਇਹ ਉਲਟਾ ਇਹਨੂੰ ਆਪਾਂ ਸਿੱਧਾ ਬੁਣਾਂਗੇ ਤੇ ਬਾਕੀ ਦੇ ਤਿੰਨ ਵੀ ਨਾਲ ਸਿੱਧੇ ਬੁਣਾਂਗੇ, ਤਾਂ ਆਪਣੇ ਇੱਥੇ ਚਾਰ ਕੁੰਡੇ ਸਿੱਧੇ ਹੋ ਗਏ। ਧਾਗਾ ਅੱਗੇ ਤੇ ਹੁਣ ਆਪਾਂ ਚਾਰ ਕੁੰਡੇ ਉਲਟੇ ਬੁਣਾਂਗੇ। ਦੇਖੋ, ਇਹ ਦੋ ਕੁੰਡੇ ਸੀ ਆਪਣੇ ਕੋਲ ਪਿਛਲੀ ਸਿਲਾਈ 'ਚ, ਇੱਕ ਉਲਟਾ ਇੱਕ ਸਿੱਧਾ ਬੁਣਿਆ ਸੀ, ਤਾਂ ਇਹ ਸਿੱਧੇ ਨੂੰ ਆਪਾਂ ਉਲਟਾ ਬੁਣ ਲਾਂਗੇ। ਇਹ ਲਾਸਟ ਕੁੰਡਾ, ਇਹਨੂੰ ਆਪਾਂ ਸਿੱਧਾ ਬੁਣ ਲਾਂਗੇ। ਫਿਰ ਦੇਖੋ, ਇਹਨੂੰ ਆਪਾਂ ਸਿੱਧੇ ਨੂੰ ਉਲਟਾ ਤੇ ਹੁਣ ਆਪਣਾ ਇਹ ਉਲਟਾ ਕੁੰਡਾ, ਇਹਨੂੰ ਆਪਾਂ ਸਿੱਧਾ ਬੁਣਾਂਗੇ ਤੇ ਦੂਜੇ ਆਪਣੇ ਤਿੰਨ ਨੇ, ਇੱਥੇ ਇੱਕ ਚੌਥਾ ਹੋਰ ਐਡ ਕੁੰਡਾ ਹੋ ਜਾਊਗਾ। ਚਾਰ ਕੁੰਡੇ ਆਪਣੇ ਸਿੱਧੇ, ਧਾਗਾ ਅੱਗੇ ਤੇ ਆਪਣੇ ਚਾਰ ਕੁੰਡੇ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ ਤੇ ਫਿਰ ਇਹ ਕੁੰਡੇ ਨੂੰ ਆਪਾਂ ਉਲਟਾ ਬੁਣ ਲਾਂਗੇ ਸਭ ਤੋਂ ਲਾਸਟ ਨੂੰ। ਹੁਣ ਆ ਗਏ ਆਪਾਂ 15ਵੀਂ ਸਿਲਾਈ, ਸਿੱਧੀ ਸਾਈਡ। ਦੇਖੋ ਹੁਣ ਕੀ ਕਰਨਾ, ਪਹਿਲਾ ਕੁੰਡਾ ਐਜ ਸਟਿਚ ਉਤਾਰਨ ਤੋਂ ਬਾਅਦ 'ਚ ਜਿਹੜੇ ਪੰਜ ਕੁੰਡੇ ਆਪਣੇ ਸਿੱਧੇ ਆਉਣਗੇ, ਪੰਜ ਆਪਣੇ ਉਲਟੇ ਆਉਣਗੇ। ਹੁਣ ਇਹ ਪਹਿਲਾਂ ਆਪਾਂ ਕੁੰਡਾ ਉਲਟਾ ਸੀ, ਇਹਨੂੰ ਵੀ ਆਪਾਂ ਐਡ ਕਰਾਂਗੇ ਤਾਂ ਪੰਜ ਕੁੰਡੇ ਆਪਣੇ ਸਿੱਧੇ ਹੋ ਗਏ। ਠੀਕ ਹੈ ਜੀ, ਇਹ 15ਵੀਂ ਸਿਲਾਈ ਇਸੇ ਤਰ੍ਹਾਂ ਕੰਪਲੀਟ ਹੋਊਗੀ, ਪੰਜ ਕੁੰਡੇ ਸਿੱਧੇ ਤੇ ਪੰਜ ਕੁੰਡੇ ਉਲਟੇ। ਤੇ ਦੇਖੋ 16ਵੀਂ ਸਿਲਾਈ ਹੈ, ਉਲਟੀ ਸਾਈਡ ਹੈ, ਇਹਨੂੰ ਵੀ ਆਪਾਂ ਇਸੇ ਤਰ੍ਹਾਂ ਬੁਣਾਂਗੇ। ਐਜ਼ ਸਟਿਚ ਉਤਾਰਨ ਤੋਂ ਬਾਅਦ ਜਿਹੜੇ ਪੰਜ ਕੁੰਡੇ ਆਪਾਂ ਨੂੰ ਸਿੱਧੇ ਦਿਖਦੇ ਨੇ ਉਹਨਾਂ ਨੂੰ ਸਿੱਧੇ ਤੇ ਜਿਹੜੇ ਉਲਟੇ ਨੇ ਉਹਨਾਂ ਨੂੰ ਉਲਟੇ। ਇਸੇ ਤਰ੍ਹਾਂ ਇਹ 16ਵੀਂ ਸਿਲਾਈ ਹੈ ਜਿਹੜੀ ਬੁਣ ਕੇ ਆਪਾਂ ਕੰਪਲੀਟ ਕਰ ਲਾਂਗੇ। ਠੀਕ ਹੈ ਜੀ। ਹੁਣ ਦੇਖੋ ਜੀ, 17ਵੀਂ ਸਿਲਾਈ ਹੈ, ਸਿੱਧੀ ਸਾਈਡ ਹੈ ਤੇ ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰ ਲਾਂਗੇ। ਉਸ ਤੋਂ ਬਾਅਦ 'ਚ ਧਾਗਾ ਪਿੱਛੇ ਹੀ ਰਹੂਗਾ, ਪਹਿਲੇ ਚਾਰ ਕੁੰਡੇ ਆਪਾਂ ਸਿੱਧੇ ਬੁਣਾਂਗੇ, 2, 3 ਤੇ 4। ਚਾਰ ਕੁੰਡੇ ਸਿੱਧੇ ਬੁਣਨ ਤੋਂ ਬਾਅਦ 'ਚ ਹੁਣ ਧਾਗਾ ਅੱਗੇ ਕਰਾਂਗੇ, ਪੰਜਵੇਂ ਕੁੰਡੇ ਨੂੰ ਆਪਾਂ ਉਲਟਾ ਬੁਣਾਂਗੇ ਤੇ ਫਿਰ ਧਾਗਾ ਪਿੱਛੇ ਕਰਾਂਗੇ। ਹੁਣ ਇਹ ਪੰਜ ਕੁੰਡੇ ਆਪਣੇ ਉਲਟੇ ਬੁਣੇ ਹੋਏ ਨੇ, ਇਹਦੇ ਚੋਂ ਪਹਿਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ ਤੇ ਬਾਕੀ ਦੇ ਚਾਰ ਕੁੰਡੇ ਆਪਾਂ ਉਲਟੇ ਬੁਣਾਂਗੇ। ਠੀਕ ਹੈ ਜੀ, ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਦੇਖੋ, ਐਜ ਸਟਿਚ ਉਤਾਰਨ ਤੋਂ ਬਾਅਦ 'ਚ ਪਹਿਲੇ 4 ਕੁੰਡੇ ਆਪਾਂ ਸਿੱਧੇ ਬੁਣਾਂਗੇ, ਪੰਜਵਾਂ ਕੁੰਡਾ ਆਪਾਂ ਉਲਟਾ, ਤੇ ਫਿਰ ਆਪਾਂ 5 ਕੁੰਡੇ ਆਪਣੇ ਉਲਟੇ ਨੇ, ਇਹਦੇ ਚੋਂ ਪਹਿਲਾ ਕੁੰਡਾ ਆਪਾਂ ਸਿੱਧਾ, ਬਾਕੀ ਦੇ 4 ਕੁੰਡੇ ਆਪਣੇ ਉਲਟੇ। ਇਸੇ ਤਰ੍ਹਾਂ ਇਹ ਪੂਰੀ ਸਿਲਾਈ ਹੈ ਜਿਹੜੀ ਕੰਪਲੀਟ ਕਰਾਂਗੇ। ਹੁਣ ਦੇਖੋ, ਹੁਣ ਆ ਗਏ ਆਪਾਂ 18ਵੀਂ ਸਿਲਾਈ, ਉਲਟੀ ਸਾਈਡ ਆ ਆਪਣੀ। ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰ ਲਾਂਗੇ, ਉਸ ਤੋਂ ਬਾਅਦ 'ਚ ਧਾਗਾ ਪਿੱਛੇ ਕਰਕੇ ਪਹਿਲੇ 3 ਕੁੰਡੇ ਆਪਾਂ ਸਿੱਧੇ ਬੁਣਾਂਗੇ। ਉਸ ਤੋਂ ਬਾਅਦ 'ਚ ਧਾਗਾ ਅੱਗੇ ਕਰਕੇ ਚੌਥਾ ਕੁੰਡਾ ਆਪਾਂ ਉਲਟਾ ਬੁਣਾਂਗੇ। ਹੁਣ ਦੇਖੋ, ਇੱਥੇ ਪਹਿਲਾਂ ਵੀ ਆਪਾਂ ਕੁੰਡਾ ਉਲਟਾ ਬੁਣਿਆ ਸੀ, ਇਹ ਸਿੱਧਾ, ਇਹਨੂੰ ਆਪਾਂ ਹੁਣ ਸਿੱਧਾ ਬੁਣਾਂਗੇ। ਠੀਕ ਹੈ ਜੀ। ਤੇ ਦੇਖੋ, ਇਹ ਜਿਹੜਾ ਉਲਟਾ ਆਪਾਂ ਨੇ ਸਿੱਧਾ ਬੁਣਿਆ ਸੀ, ਇਹਨੂੰ ਆਪਾਂ ਉਲਟਾ ਬੁਣਾਂਗੇ ਤੇ ਇੱਕ ਕੁੰਡਾ ਹੋਰ ਆਪਾਂ ਸਿੱਧਾ ਬੁਣਾਂਗੇ ਤੇ ਬਾਕੀ ਦੇ 3 ਕੁੰਡੇ ਆਪਣੇ ਉਲਟੇ ਆਉਣਗੇ। ਦੇਖੋ, 18ਵੀਂ ਸਿਲਾਈ ਹੈ, ਉਲਟੀ ਸਾਈਡ ਹੈ। ਐਜ ਏ ਸਟਿਚ ਉਤਾਰਨ ਤੋਂ ਬਾਅਦ 'ਚ ਪਹਿਲੇ 3 ਕੁੰਡੇ ਆਪਾਂ ਸਿੱਧੇ ਬੁਣ ਕੇ ਉਤਾਰ ਲਾਂਗੇ, ਚੌਥਾ ਕੁੰਡਾ ਆਪਾਂ ਉਲਟਾ ਬੁਣਾਂਗੇ, ਪੰਜਵਾਂ ਕੁੰਡਾ ਪਹਿਲਾਂ ਜਿਹੜਾ ਆਪਾਂ ਉਲਟਾ ਬੁਣਿਆ ਸੀ ਉਹਨੂੰ ਆਪਾਂ ਸਿੱਧਾ ਬੁਣਾਂਗੇ ਤੇ ਉਸ ਤੋਂ ਬਾਅਦ 'ਚ ਆਪਣੇ 5 ਕੁੰਡੇ ਉਲਟੇ ਆਉਂਦੇ ਨੇ, ਇਹਦੇ 'ਚ ਆਪਾਂ ਪਹਿਲਾ ਕੁੰਡਾ ਸਿੱਧਾ ਬੁਣਿਆ ਸੀ, ਇਹਨੂੰ ਆਪਾਂ ਉਲਟਾ ਬੁਣਾਂਗੇ ਤੇ ਫਿਰ ਦੂਜਾ ਕੁੰਡਾ ਆਪਣਾ ਉਲਟਾ ਹੈਗਾ, ਉਹਨੂੰ ਆਪਾਂ ਸਿੱਧਾ ਬੁਣਾਂਗੇ, ਫਿਰ ਬਾਕੀ ਦੇ ਆਪਣੇ 3 ਕੁੰਡੇ ਉਲਟੇ ਰਹਿਣਗੇ। ਇਹ ਇਸੇ ਤਰ੍ਹਾਂ ਆਪਾਂ ਨੇ ਕੰਪਲੀਟ ਕਰਨੀ ਹੈ। 18ਵੀਂ ਸਿਲਾਈ ਹੈ। ਪਹਿਲੇ 3 ਕੁੰਡੇ ਆਪਾਂ ਸਿੱਧੇ ਬੁਣਾਂਗੇ, ਚੌਥਾ ਕੁੰਡਾ ਆਪਾਂ ਉਲਟਾ ਬੁਣਾਂਗੇ, ਪੰਜਵਾਂ ਕੁੰਡਾ ਆਪਾਂ ਫੇਰ ਸਿੱਧਾ ਬੁਣਾਂਗੇ। ਹੁਣ 5 ਆਪਣੇ ਉਲਟੇ ਨੇ, ਉਹਦੇ ਚੋਂ ਪਹਿਲਾ ਕੁੰਡਾ ਆਪਾਂ ਉਲਟਾ ਬੁਣ ਲਾਂਗੇ, ਦੂਜੇ ਨੂੰ ਆਪਾਂ ਸਿੱਧਾ ਤੇ ਬਾਕੀ 3 ਆਪਾਂ ਉਲਟੇ ਬੁਣ ਲਾਂਗੇ। ਇਸੇ ਤਰ੍ਹਾਂ ਇਹ ਸਿਲਾਈ ਹੈ ਜਿਹੜੀ ਆਪਣੀ ਕੰਪਲੀਟ ਹੁੰਦੀ ਹੈ। ਲਾਸਟ ਕੁੰਡਾ ਆਪਾਂ ਉਲਟਾ ਬੁਣਾਂਗੇ, ਸੌਰੀ ਉਲਟੀ ਸਾਈਡ ਹੈ। ਹੁਣ ਆ ਗਿਆ ਆਪਾਂ 19ਵੀਂ ਸਿਲਾਈ, ਸਿੱਧੀ ਸਾਈਡ ਹੈ। ਇਹਦੇ 'ਚ ਦੇਖੋ, ਪਹਿਲਾ ਕੁੰਡਾ ਐ ਸਟਿਚ ਉਤਾਰਨ ਤੋਂ ਬਾਅਦ 'ਚ 2 ਕੁੰਡੇ ਆਪਾਂ ਸਿੱਧੇ ਬੁਣਾਂਗੇ। ਪਿਛਲੀ ਸਿਲਾਈ 'ਚ ਆਪਾਂ 3 ਬੁਣੇ ਸੀ, ਹੁਣ ਆਪਾਂ 2 ਕੁੰਡੇ ਸਿੱਧੇ ਬੁਣਾਂਗੇ ਤੇ ਤੀਜਾ ਕੁੰਡਾ ਆਪਾਂ ਉਲਟਾ ਤੇ ਚੌਥਾ ਜਿਹੜਾ ਆਪਾਂ ਨੇ ਪਹਿਲਾਂ ਆਪਣੇ ਕੋਲ ਉਲਟਾ ਦਿਖਾਈ ਦੇ ਰਿਹਾ ਉਹਨੂੰ ਆਪਾਂ ਸਿੱਧਾ ਤੇ ਸਿੱਧੇ ਨੂੰ ਆਪਾਂ ਉਲਟਾ ਬੁਣਨਾ, ਫਿਰ ਉਲਟਾ ਇਹਨੂੰ ਆਪਾਂ ਸਿੱਧਾ ਬੁਣਾਂਗੇ ਤੇ ਸਿੱਧੇ ਨੂੰ ਆਪਾਂ ਉਲਟਾ ਬੁਣਾਂਗੇ। ਫਿਰ ਇਹ ਆਪਣੇ ਕੋਲ 3 ਕੁੰਡੇ ਉਲਟੇ ਨੇ, ਇਹਦੇ ਚੋਂ ਇੱਕ ਹੋਰ ਆਪਾਂ ਐਡ ਕਰਾਂਗੇ ਤਾਂ ਆਪਾਂ ਇਹਨੂੰ ਸਿੱਧਾ ਬੁਣ ਲਾਂਗੇ, ਬਾਕੀ ਦੇ 2 ਕੁੰਡੇ ਆਪਣੇ ਉਲਟੇ। ਦੇਖੋ ਜੀ, ਇਸ ਸਿਲਾਈ ਦੇ ਵਿੱਚ ਸਿੱਧੀ ਸਾਈਡ ਸਿਲਾਈ ਹੈ, ਇਹ 19ਵੀਂ ਸਿਲਾਈ ਹੈ। ਤੇ ਦੇਖੋ, ਪਹਿਲਾ ਐ ਸਟਿਚ ਉਤਾਰਨ ਤੋਂ ਬਾਅਦ 'ਚ ਦੋ ਕੁੰਡੇ ਆਪਣੇ ਸਿੱਧੇ ਆਉਣਗੇ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਉਲਟਾ ਸਿੱਧਾ, ਉਲਟਾ ਸਿੱਧਾ ਕਰਨ ਤੋਂ ਬਾਅਦ 'ਚ ਲਾਸਟ ਤੇ ਦੋ ਕੁੰਡੇ ਫੇਰ ਆਪਣੇ ਉਲਟੇ ਆਉਣਗੇ। ਠੀਕ ਹੈ ਜੀ, ਇਸੇ ਤਰ੍ਹਾਂ ਇਹ ਸਿਲਾਈ ਹੈ ਜਿਹੜੀ ਕੰਪਲੀਟ ਕਰਾਂਗੇ। ਹੁਣ ਦੇਖੋ, 20ਵੀਂ ਸਿਲਾਈ ਹੈ, ਉਲਟੀ ਸਾਈਡ ਹੈ। ਪਹਿਲਾ ਕੁੰਡਾ ਐ ਸਟਿਚ ਉਤਾਰਨ ਤੋਂ ਬਾਅਦ 'ਚ ਆਪਣੇ ਕੋਲ ਦੋ ਕੁੰਡੇ ਸਿੱਧੇ ਨੇ ਹੁਣ ਸਿਲਾਈ ਦੇ ਵਿੱਚ, ਤਾਂ ਪਹਿਲੇ ਕੁੰਡੇ ਨੂੰ ਸਿੱਧਾ ਤੇ ਬਾਕੀ ਕੁੰਡੇ ਆਪਾਂ ਹੁਣ ਸੈਂਟਰ ਦੇ 8 ਕੁੰਡੇ ਆਪਾਂ ਨੇ ਉਲਟਾ ਸਿੱਧਾ ਉਲਟਾ ਸਿੱਧਾ ਬੁਣਦੇ ਹੋਏ ਪੂਰੇ ਕਰਨੇ ਨੇ। ਜਿਹੜਾ ਸਿੱਧਾ ਉਹਨੂੰ ਉਲਟਾ ਤੇ ਜਿਹੜਾ ਉਲਟਾ ਉਹਨੂੰ ਸਿੱਧਾ ਬੁਣਾਂਗੇ। ਤੇ ਇਹ ਲਾਸਟ ਵਾਲਾ ਕੁੰਡੇ ਨੂੰ ਆਪਾਂ ਉਲਟਾ, ਆਪਣੇ ਆਪ ਆ ਜਾਊਗਾ। ਹੁਣ ਆਪਾਂ ਨੇ ਇਹ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਦੋ ਸਿੱਧੇ ਨੇ, ਇਹਦੇ ਚੋਂ ਇਹ ਕੁੰਡਾ ਆਪਣਾ ਸਿੱਧਾ ਆਊਗਾ ਤੇ ਇੱਕ ਉਲਟਾ ਇੱਕ ਸਿੱਧਾ, ਇਸੇ ਤਰ੍ਹਾਂ ਇਹ ਬੁਣਦੇ ਹੋਏ ਆਪਾਂ ਸਿਲਾਈ ਹੈ ਜਿਹੜੀ ਕੰਪਲੀਟ ਕਰਾਂਗੇ। ਹਾਂਜੀ, ਹੁਣ ਆ ਗਈ ਆਪਣੀ 21ਵੀਂ ਸਿਲਾਈ, ਸਿੱਧੀ ਸਾਈਡ। ਇਹ ਆਪਣੀ ਸਿਲਾਈ ਇੱਥੋਂ ਆਪਣਾ ਪੈਟਰਨ ਦੁਬਾਰਾ ਸਟਾਰਟ ਹੋ ਜੂ ਜਿੱਥੋਂ ਆਪਾਂ ਸਟਾਰਟਿੰਗ ਤੋਂ ਕੀਤਾ ਸੀ। ਇੱਕ ਉਲਟਾ ਇੱਕ ਸਿੱਧਾ ਬੁਣਨਾ। ਜਿਹੜਾ ਕੁੰਡਾ ਆਪਣਾ ਸਿੱਧਾ ਉਹਨੂੰ ਆਪਾਂ ਉਲਟਾ ਬੁਣਾਂਗੇ ਤੇ ਜਿਹੜਾ ਉਲਟਾ ਉਹਨੂੰ ਆਪਾਂ ਸਿੱਧਾ ਬੁਣ ਕੇ ਇਹ ਸਿਲਾਈ ਹੈ ਕੰਪਲੀਟ ਕਰਾਂਗੇ, 21ਵੀਂ ਸਿਲਾਈ। ਹਾਂਜੀ, ਦੇਖੋ, ਇਹ 20 ਸਿਲਾਈਆਂ ਦਾ ਆਪਣਾ ਡਿਜ਼ਾਈਨ ਹੈਗਾ ਜਿਹੜਾ ਬਣ ਕੇ ਤਿਆਰ ਹੁੰਦਾ। ਬਹੁਤ ਪਿਆਰਾ ਇਹ ਸਵੈਟਰ ਡਿਜ਼ਾਈਨ ਹੈ। ਦੇਖੋ, ਜਦੋਂ ਇਹਨੂੰ ਸਮਝ ਕੇ ਤਾਂ ਇਹ ਬਣਾਉਣਾ ਵੀ ਬਹੁਤ ਜ਼ਿਆਦਾ ਸੌਖਾ ਹੈ। 20 ਸਿਲਾਈਆਂ ਵਿੱਚ ਇਹ 4 ਉਂਗਲਾਂ ਦੇ ਕਰੀਬ ਹੈ ਜਿਹੜਾ ਸਵੈਟਰ ਆਪਣਾ ਬੁਣਿਆ ਜਾਂਦਾ। ਤੇ ਹੁਣ ਇਹ ਦੇਖੋ, 21 ਸਿਲਾਈਆਂ ਆਪਣੇ ਇੱਥੇ, 21ਵੀਂ ਸਿਲਾਈ ਆਪਾਂ ਨੇ ਪਾ ਲਈ ਸਿੱਧੀ। ਜਿੱਥੋਂ ਆਪਾਂ ਸਟਾਰਟਿੰਗ ਕੀਤੀ ਸੀ, ਇੱਕ ਉਲਟਾ ਇੱਕ ਸਿੱਧਾ, ਉਹ ਸਿਲਾਈ ਆਪਣੀ ਇਹ ਪੈ ਗਈ। ਹੁਣ ਆਪਾਂ ਸੈਕਿੰਡ ਸਿਲਾਈ ਲਾਸਟ ਉਲਟੀ ਸਾਈਡ ਤੋਂ, ਸੌਰੀ, ਉਲਟੀ ਸਾਈਡ ਤੋਂ ਆਪਣਾ ਇਹ ਡਿਜ਼ਾਈਨ ਦੁਬਾਰਾ ਸਟਾਰਟ ਹੋ ਜੂ ਜੋ ਆਪਾਂ ਨੇ ਸਟਾਰਟਿੰਗ 'ਚ ਕੀਤਾ ਸੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।